ਸੋ ਇਵਨ ਹੁਣ ਨਾ ਅ, ਬਹੁਤ ਜ਼ਿਆਦਾ ਲੋਕ ਅ, ਮਤਲਬ ਮੈਂ ਫੀਮੇਲਸ ਦੀ ਗੱਲ ਕਰਾਂ, they are into Pollywood industry. ਹੁਣ ਬਹੁਤ ਸਾਰੇ ਨਿਊ ਫੇਸਿਸ ਆ ਰਹੇ ਹੈ। ਸੋ ਮੈਂ ਤੁਹਾਨੂੰ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਦੋਂ ਤੁਹਾਡਾ ਇੱਕ ਨਿਊ ਕਮਰ ਵਾਲਾ ਫੇਸ ਸੀ, ਉਹ ਕਿੰਨਾ ਕੁ ਮਤਲਬ ਤੁਸੀਂ ਚੈਰਿਸ਼ ਕੀਤਾ? Because ਨਾ ਪੁਰਾਣੀਆਂ ਯਾਦਾਂ ਬੰਦੇ ਦੇ ਨਾਲ ਜੁੜੀਆਂ ਰਹਿੰਦੀਆਂ ਜਾਂ ਕੁਝ ਪਲ ਹੁੰਦੇ ਜੋ ਕਦੇ ਨਹੀਂ ਭੁਲਾਏ ਜਾ ਸਕਦੇ। ਸੋ ਤੁਹਾਡਾ ਉਹ ਪਲ ਜਾਂ ਕੁਝ ਤੁਸੀਂ ਸ਼ੇਅਰ ਕਰਨਾ ਚਾਹੋ?
ਮੈਂ ਤਾਂ ਬਾਈ ਗੋਡਸ ਗ੍ਰੇਸ ਮੈਨੂੰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਕਿਸੇ ਚੀਜ਼ ਤੇ ਸਟਰਗਲ ਜਾਂ ਮੈਂ ਮੈਂ ਇਸ ਚੀਜ਼ ਨੂੰ ਸਟਰਗਲ ਨਹੀਂ ਕਹਿੰਦੀ, ਮੈਂ ਇਸ ਚੀਜ਼ ਨੂੰ ਜਰਨੀ ਕਹਿੰਦੀ ਹਾਂ, ਜਿਹੜੀ ਮੈਂ ਸਭ ਤੋਂ ਜ਼ਿਆਦਾ ਇੰਜੋਏ ਕਰਦੀ ਹਾਂ, ਨਾ। ਇੱਕ ਮੋਮੈਂਟ ਤੋਂ ਬਾਅਦ ਆ ਕੇ ਹਰ ਇਨਸਾਨ ਸਕਸੈਸਫੁਲ ਤਾਂ ਹੋ ਹੀ ਜਾਂਦਾ, ਬਟ ਉਹ ਜਿਹੜੀ ਜਰਨੀ ਹੁੰਦੀ ਹੈ, that is the more beautiful thing to be in, ਹੈ ਨਾ। ਤੇ ਸੱਚੀ ਚ ਆਮ ਲਾਈਕ ਸੋ ਬਲੈਸਡ ਕਿ ਮੈਨੂੰ ਆਲੇ ਦੁਆਲੇ ਮੇਰੇ ਲੋਕ, ਮੇਰੇ ਮੇਕਰਸ, ਮੇਰੀ ਟੀਮ, ਚਾਹੇ ਤੁਸੀਂ ਸਾਰੇ ਹੋ, ਹੈ ਨਾ, ਮੀਡੀਆ ਹੈ, ਸਾਰੇ ਇੰਨਾ ਪਿਆਰ ਕਰਦੇ ਨੇ, ਇੰਨਾ ਮੋਟੀਵੇਟ ਰੱਖਦੇ ਨੇ ਕਿ ਮੈਨੂੰ ਕਦੀ ਵੀ ਉਹੋ ਜਿਹਾ ਕੁਝ ਫੀਲ ਨਹੀਂ ਹੋਇਆ ਕਿ ਮੈਂ ਆ ਕੇ ਇਸ ਚੀਜ਼ 'ਚ ਸਟਰਗਲ ਕਰ ਰਹੀ ਹਾਂ। From day one I'm enjoying this, ਹੈ ਨਾ। ਆਬਵੀਅਸਲੀ ਹਰ ਹਰ ਥਾਂ ਤੇ ਇੱਕ ਸਟਾਪਸ ਆਉਂਦੇ ਨੇ, ਹਰਡਲਸ ਆਉਂਦੀਆਂ ਨੇ, but if you have so much of positivity around you, I guess ਤੁਸੀਂ ਉਹਨੂੰ ਬਹੁਤ ਈਜ਼ੀਲੀ ਕ੍ਰਾਸ ਕਰ ਜਾਂਦੇ ਹੋ, ਹੈ ਨਾ।
ਅ, ਕੁਝ ਪੁਆਇੰਟਸ ਜਾਂ ਕੁਝ ਟਿਪਸ ਤੁਸੀਂ ਨਿਊ ਕਮਰਸ ਫੀਮੇਲਸ ਨੂੰ ਦੇਣਾ ਚਾਹੋ? Because ਆਪਾਂ ਕਹਿ ਦਿੰਦੇ ਹਾਂ ਅਗਰ ਮਾੜੇ ਬੰਦੇ ਹੈ ਤਾਂ ਚੰਗੇ ਬੰਦੇ ਵੀ ਹੈਗੇ ਇੰਡਸਟਰੀ ਦੇ ਵਿੱਚ। ਸੋ ਕਿਵੇਂ ਟੈਕਲ ਕਰੀਦਾ ਹੈ, ਕਿਹੜੀ ਸਿਚੁਏਸ਼ਨ ਨੂੰ ਹੈ, ਆਪਾਂ ਕਹਿ ਦਿੰਦੇ ਨਾ ਕਿ ਇੱਕ ਰੈੱਡ ਸਿਗਨਲ ਮਿਲਦਾ ਹੈ ਅ, ਕੁੜੀਆਂ ਨੂੰ, ਸਿਕਸ ਸੈਂਸ ਹੁੰਦੀ ਹੈ ਕੁੜੀਆਂ ਦੇ ਵਿੱਚ, ਤਾਂ ਤੁਸੀਂ ਕੀ ਟਿਪਸ ਐਂਡ ਮਤਲਬ ਦੇਣਾ ਚਾਹੋ?
ਦੇਖੋ, ਕੁੜੀਆਂ ਉਹ ਬਹੁਤ ਸਿਆਣੀਆਂ ਹੁੰਦੀਆਂ ਆਪਦੇ ਆਪ 'ਚ, ਉਹਨਾਂ ਨੂੰ ਸਭ ਪਤਾ ਹੁੰਦਾ ਹੈ ਨਾ। ਤੇ ਜੇ ਤੁਸੀਂ ਕਹੋ ਮਾੜੇ ਚੰਗੇ ਦੀ ਗੱਲ, ਤੇ ਇਹ ਤਾਂ ਹੈ ਨਹੀਂਗਾ ਵੀ ਆਪਣੀ ਇਕੱਲੀ ਇੰਡਸਟਰੀ, ਹਰ ਕਿਤੇ ਹੀ, ਕਿਤੇ ਵੀ ਚਲੇ ਜਾਓ, ਮਾੜਾ ਚੰਗਾ ਸਭ ਕਿਤੇ ਹੁੰਦਾ। ਇਹ ਆਪਣੇ ਤੇ ਡਿਪੈਂਡ ਕਰਦਾ ਵੀ ਅਸੀਂ ਕੌਣ ਹਾਂ ਤੇ ਅਸੀਂ ਕਿਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਤੇ ਡਿਨਾਈ ਕਰਦੇ ਹਾਂ। ਤੇ ਮੈਨੂੰ ਇਹ ਲੱਗਦਾ ਵੀ ਤੁਸੀਂ ਆਪਦੇ ਆਪ ਨਾਲ ਲਾਇਲ ਹੋ ਨਾ, ਤੁਸੀਂ ਕਿਤੇ ਵੀ ਜਾ ਸਕਦੇ ਹੋ। I mean, for specially if I talk about girls, ਕੁੜੀਆਂ ਕੋਲ ਤਾਂ ਸਿਕਸ ਸੈਂਸ ਹੈਗੀ ਹੈ, ਕੁੜੀਆਂ ਦੀ ਮੈਨੀਫੈਸਟੇਸ਼ਨ ਇੰਨੀ ਸਟਰੋਂਗ ਹੁੰਦੀ ਹੈ, ਉਹਨਾਂ ਉਹਦੇ are specially blessed with God's energy, right? ਤੇ I guess they can do like wonderful things in life.
Thank you Irwin, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਬਹੁਤ ਅੱਛੀ ਕਨਵਰਸੇਸ਼ਨ ਸ਼ੇਅਰ ਕੀਤੀ। Thank you so much. So Irwin, ਹੁਣ ਨਾ ਅ, ਬਹੁਤ ਜ਼ਿਆਦਾ ਲੋਕ ਅ, ਮਤਲਬ ਮੈਂ ਫੀਮੇਲਸ ਦੀ ਗੱਲ ਕਰਾਂ, they are into Pollywood industry. ਹੁਣ ਬਹੁਤ ਸਾਰੇ ਨਿਊ ਫੇਸਿਸ ਆ ਰਹੇ ਹੈ। ਸੋ ਮੈਂ ਤੁਹਾਨੂੰ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਦੋਂ ਤੁਹਾਡਾ ਇੱਕ ਨਿਊ ਕਮਰ ਵਾਲਾ ਫੇਸ ਸੀ, ਉਹ ਕਿੰਨਾ ਕੁ ਮਤਲਬ ਤੁਸੀਂ ਚੈਰਿਸ਼ ਕੀਤਾ? Because ਨਾ ਪੁਰਾਣੀਆਂ ਯਾਦਾਂ ਬੰਦੇ ਦੇ ਨਾਲ ਜੁੜੀਆਂ ਰਹਿੰਦੀਆਂ ਜਾਂ ਕੁਝ ਪਲ ਹੁੰਦੇ ਜੋ ਕਦੇ ਨਹੀਂ ਭੁਲਾਏ ਜਾ ਸਕਦੇ। ਸੋ ਤੁਹਾਡਾ ਉਹ ਪਲ ਜਾਂ ਕੁਝ ਤੁਸੀਂ ਸ਼ੇਅਰ ਕਰਨਾ ਚਾਹੋ?
ਮੈਂ ਤਾਂ ਬਾਈ ਗੋਡਸ ਗ੍ਰੇਸ ਮੈਨੂੰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਕਿਸੇ ਚੀਜ਼ ਤੇ ਸਟਰਗਲ ਜਾਂ ਮੈਂ ਮੈਂ ਇਸ ਚੀਜ਼ ਨੂੰ ਸਟਰਗਲ ਨਹੀਂ ਕਹਿੰਦੀ, ਮੈਂ ਇਸ ਚੀਜ਼ ਨੂੰ ਜਰਨੀ ਕਹਿੰਦੀ ਹਾਂ, ਜਿਹੜੀ ਮੈਂ ਸਭ ਤੋਂ ਜ਼ਿਆਦਾ ਇੰਜੋਏ ਕਰਦੀ ਹਾਂ, ਨਾ। ਇੱਕ ਮੋਮੈਂਟ ਤੋਂ ਬਾਅਦ ਆ ਕੇ ਹਰ ਇਨਸਾਨ ਸਕਸੈਸਫੁਲ ਤਾਂ ਹੋ ਹੀ ਜਾਂਦਾ, ਬਟ ਉਹ ਜਿਹੜੀ ਜਰਨੀ ਹੁੰਦੀ ਹੈ, that is the more beautiful thing to be in, ਹੈ ਨਾ। ਤੇ ਸੱਚੀ ਚ ਆਮ ਲਾਈਕ ਸੋ ਬਲੈਸਡ ਕਿ ਮੈਨੂੰ ਆਲੇ ਦੁਆਲੇ ਮੇਰੇ ਲੋਕ, ਮੇਰੇ ਮੇਕਰਸ, ਮੇਰੀ ਟੀਮ, ਚਾਹੇ ਤੁਸੀਂ ਸਾਰੇ ਹੋ, ਹੈ ਨਾ, ਮੀਡੀਆ ਹੈ, ਸਾਰੇ ਇੰਨਾ ਪਿਆਰ ਕਰਦੇ ਨੇ, ਇੰਨਾ ਮੋਟੀਵੇਟ ਰੱਖਦੇ ਨੇ ਕਿ ਮੈਨੂੰ ਕਦੀ ਵੀ ਉਹੋ ਜਿਹਾ ਕੁਝ ਫੀਲ ਨਹੀਂ ਹੋਇਆ ਕਿ ਮੈਂ ਆ ਕੇ ਇਸ ਚੀਜ਼ 'ਚ ਸਟਰਗਲ ਕਰ ਰਿਹਾ। From day one I'm enjoying this, ਹੈ ਨਾ। ਆਬਵੀਅਸਲੀ ਹਰ ਹਰ ਥਾਂ 'ਤੇ ਇੱਕ ਸਟਾਪਸ ਆਉਂਦੇ ਨੇ, ਹਰਡਲਸ ਆਉਂਦੀਆਂ ਨੇ, but if you have so much of positivity around you, I guess ਤੁਸੀਂ ਉਹਨੂੰ ਬਹੁਤ ਈਜ਼ੀਲੀ ਕ੍ਰਾਸ ਕਰ ਜਾਂਦੇ ਹੋ, ਹੈ ਨਾ।
ਕੁਝ ਪੁਆਇੰਟਸ ਜਾਂ ਕੁਝ ਟਿਪਸ ਤੁਸੀਂ ਨਿਊ ਕਮਰਸ ਫੀਮੇਲਸ ਨੂੰ ਦੇਣਾ ਚਾਹੋ, because ਆਪਾਂ ਕਹਿ ਦਿੰਦੇ ਹਾਂ ਅਗਰ ਮਾੜੇ ਬੰਦੇ ਹੈ ਤਾਂ ਚੰਗੇ ਬੰਦੇ ਵੀ ਹੈਗੇ ਇੰਡਸਟਰੀ ਦੇ ਵਿੱਚ, ਸੋ ਕਿਵੇਂ ਟੈਕਲ ਕਰੀਦਾ ਹੈ, ਕਿਹੜੀ ਸਿਚੁਏਸ਼ਨ ਨੂੰ ਹੈ, ਆਪਾਂ ਕਹਿ ਦਿੰਦੇ ਨਾ ਕਿ ਇੱਕ ਰੈੱਡ ਸਿਗਨਲ ਮਿਲਦਾ ਹੈ ਕੁੜੀਆਂ ਨੂੰ, ਸਿਕਸ ਸੈਂਸ ਹੁੰਦੀ ਹੈ ਕੁੜੀਆਂ ਦੇ ਵਿੱਚ, ਤਾਂ ਤੁਸੀਂ ਕੀ ਟਿਪਸ ਐਂਡ ਮਤਲਬ ਦੇਣਾ ਚਾਹੋ?
ਦੇਖੋ, ਕੁੜੀਆਂ ਉਹ ਬਹੁਤ ਸਿਆਣੀਆਂ ਹੁੰਦੀਆਂ ਆਪਦੇ ਆਪ 'ਚ, ਉਹਨਾਂ ਨੂੰ ਸਭ ਪਤਾ ਹੁੰਦਾ ਹੈ ਨਾ। ਤੇ ਜੇ ਤੁਸੀਂ ਕਹੋ ਮਾੜੇ ਚੰਗੇ ਦੀ ਗੱਲ, ਤੇ ਇਹ ਤਾਂ ਹੈ ਨਹੀਂਗਾ ਵੀ ਆਪਣੀ ਇਕੱਲੀ ਇੰਡਸਟਰੀ, ਹਰ ਕਿਤੇ ਹੀ, ਕਿਤੇ ਵੀ ਚਲੇ ਜਾਓ, ਮਾੜਾ ਚੰਗਾ ਸਭ ਕਿਤੇ ਹੁੰਦਾ। ਇਹ ਆਪਣੇ ਤੇ ਡਿਪੈਂਡ ਕਰਦਾ ਵੀ ਅਸੀਂ ਕੌਣ ਹਾਂ ਤੇ ਅਸੀਂ ਕਿਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਤੇ ਡਿਨਾਈ ਕਰਦੇ ਹਾਂ। ਤੇ ਮੈਨੂੰ ਇਹ ਲੱਗਦਾ ਵੀ ਤੁਸੀਂ ਆਪਦੇ ਆਪ ਨਾਲ ਲਾਇਲ ਹੋ ਨਾ, ਤੁਸੀਂ ਕਿਤੇ ਵੀ ਜਾ ਸਕਦੇ ਹੋ। I mean, for specially if I talk about girls, ਕੁੜੀਆਂ ਕੋਲ ਤਾਂ ਸਿਕਸ ਸੈਂਸ ਹੈਗੀ ਹੈ, ਕੁੜੀਆਂ ਦੀ ਮੈਨੀਫੈਸਟੇਸ਼ਨ ਇੰਨੀ ਸਟਰੋਂਗ ਹੁੰਦੀ ਹੈ, ਉਹਨਾਂ they are specially blessed with God's energy, right? ਤੇ I guess they can do like wonderful things in life.
Thank you Irwin, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਬਹੁਤ ਅੱਛੀ ਕਨਵਰਸੇਸ਼ਨ ਸ਼ੇਅਰ ਕੀਤੀ। Thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।